waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਦੇ ਦਵਾਈਆਂ ਦੇ ਲੰਗਰ ਦੀ, ਅੱਜ ਦੇ ਕੈਂਪ ਦੀ ਸ਼ੁਰੂਆਤ ਤੋਂ ਪਹਿਲਾਂ ਤੁਹਾਨੂੰ ਦੱਸੀਏ ਵੀ ਅੱਜ ਦਾ ਸਾਡਾ ਕੈਂਪ ਆ ਜਿਹੜਾ, ਇਹ ਹੜ੍ਹ ਪੀੜਤਾਂ ਨੂੰ ਸਮਰਪਿਤ ਆ ਜੀ। ਪੰਜਾਬ ਦੇ ਵਿੱਚ ਹੜ੍ਹ ਆਇਆ ਹੋਇਆ, ਵੱਡੀ ਗਿਣਤੀ ਦੇ ਵਿੱਚ ਲੋਕਾਂ ਦੀ ਜ਼ਿੰਦਗੀ ਪ੍ਰਭਾਵਿਤ ਹੋਈ ਆ। ਜ਼ਮੀਨਾਂ ਦੇ ਵਿੱਚ ਕਿੱਦਾਂ ਤੁਸੀਂ ਦੇਖੋ, ਪਾਣੀਓ ਹੀ ਪਾਣੀ, ਫਸਲਾਂ ਤਬਾਹ ਹੋ ਗਈਆਂ, ਘਰ ਢਹਿ ਗਏ, ਪਸ਼ੂ ਜਾਨਵਰ ਬਹੁਤ ਮਰ ਗਿਆ। ਤੇ ਆਪਣੀ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ, ਅੱਜ ਸਾਡੇ supneya da ghar ਵੀ ਕਰੀਬ 8 ਤੋਂ 10 ਹਜ਼ਾਰ ਦੇ ਕਰੀਬ ਬੰਦਿਆਂ ਦਾ ਇਕੱਠ ਹੁੰਦਾ। ਹਰ 15 ਦਿਨਾਂ ਬਾਅਦ ਇਸ ਕੈਂਪ 'ਚ ਸੰਗਤ ਆਉਂਦੀ ਆ, ਕਰੀਬ 3500 ਦੇ ਕਰੀਬ ਮਰੀਜ਼ ਆਉਂਦੇ ਆ। ਤੇ ਸਾਡੀ ਬੇਨਤੀ ਆ ਸਾਰੇ ਭੈਣਾਂ ਭਰਾਵਾਂ ਨੂੰ ਵੀ ਆਪਾਂ ਆਪਣੇ ਆਪਣੇ ਇਲਾਕੇ 'ਚ, ਆਪਣੀਆਂ ਰਿਸ਼ਤੇਦਾਰੀਆਂ 'ਚ, ਆਪਣੇ ਪਿੰਡਾਂ 'ਚ, ਜਿੱਥੇ ਵੀ ਜਿਵੇਂ ਵੀ ਕਿਸੇ ਤਰੀਕੇ ਆਪਾਂ ਹੜ੍ਹ ਪੀੜਤਾਂ ਦੀ ਮਦਦ ਕਰ ਸਕਦੇ ਹਾਂ, ਆਪਾਂ ਅੱਗੇ ਆਈਏ, ਉਹਨਾਂ ਦੀ ਮਦਦ ਕਰੀਏ, ਉੱਥੇ ਜਾ ਕੇ ਉਹਨਾਂ ਦਾ ਸਾਥ ਦੇਈਏ। ਜੇ ਕੋਈ ਪਲੰਬਰ ਵੀਰ ਆ, ਉਹ ਉਸ ਤਰ੍ਹਾਂ ਦਾ ਕੰਮ ਕਰੇ, ਜੇ ਕੋਈ ਬਿਜਲੀ ਵਾਲਾ ਮਿਸਤਰੀ ਆ, ਉਹ ਕੋਈ ਉਸ ਤਰ੍ਹਾਂ ਦੀ ਸੇਵਾ ਦੇਵੇ, ਜੇ ਕੋਈ ਬਿਲਡਿੰਗ ਵਾਲਾ ਵੀਰ ਆ, ਉਸ ਤਰ੍ਹਾਂ ਦਾ ਕੋਈ ਮਿਸਤਰੀ ਘਰ ਬਣਾਉਣ ਵਾਲਾ ਵੀਰ ਆ, ਜੇ ਕਾਰਪੈਂਟਰ ਆ, ਮਤਲਬ ਜੇ ਕਿਸਾਨ ਭਰਾ ਵਾ ਜਿਹੜੇ ਸਾਡੇ, ਉਹ ਆਪ ਜਾ ਕੇ ਉੱਥੇ ਉਹਨਾਂ ਦੀ ਖੇਤੀਬਾੜੀ ਦੇ ਵਿੱਚ ਆਪਾਂ ਮਦਦ ਕਰੀਏ। ਹੁਣ 10-15 ਦਿਨਾਂ ਨੂੰ ਪਾਣੀ ਘੱਟ ਜਾਊਗਾ, ਤਾਂ ਜੋ ਆਪਾਂ ਉਹਨਾਂ ਦੀ ਬੀਜ ਬਿਜਾਈ ਕਰਾ ਸਕੀਏ ਜਾ ਕੇ। ਤੇ ਇਸ ਤਰ੍ਹਾਂ ਆਪਾਂ ਵੱਡੀ ਮਦਦ ਕਰ ਸਕਦੇ ਹਾਂ, ਪਰ ਹੁਣ ਲੋੜ ਆ ਫਿਜ਼ੀਕਲੀ ਹੱਥੀਂ ਜਾ ਕੇ ਸੇਵਾ ਕਰਾਉਣ ਦੀ। ਰਾਸ਼ਨ ਪਾਣੀ, ਦਵਾਈ ਦਾਰੂ, ਬਾਕੀ ਤਾਂ ਸਭ ਚੀਜ਼ਾਂ ਲੋਕਾਂ ਨੇ, ਸੰਗਤ ਨੇ ਇੰਨੀਆਂ ਭੇਜਤੀਆਂ ਉੱਥੇ ਵੀ ਸਾਂਭੀਆਂ ਨਹੀਂ ਜਾ ਰਹੀਆਂ। ਉੱਥੇ ਇੱਦਾਂ ਸੜਕਾਂ ਤੇ ਸੁੱਟੀ ਜਾਂਦੇ ਨੇ ਲੋਕ, ਜਿਹੜੀ ਚੀਜ਼ ਨਹੀਂ ਚੱਕੀ ਜਾ ਰਹੀ। ਇੰਨੀ ਵੱਡੀ ਮਾਤਰਾ 'ਚ ਰਾਸ਼ਨ ਪਾਣੀ ਪਹੁੰਚ ਗਿਆ ਉੱਥੇ। ਔਰ ਜਮ੍ਹਾਂਖੋਰ ਕੁਝ ਲੋਕ ਨੇ ਜਿਹੜੇ ਹੜ੍ਹ ਪੀੜਤ ਨਹੀਂ ਹੈਗੇ, ਉਹ ਇਕੱਠਾ ਕਰਨ ਤੇ ਲੱਗੇ ਹੋਏ ਨੇ। ਇਸ ਕਰਕੇ ਅੱਜ ਸੰਗਤ ਜਿੰਨੀ ਵੀ ਆਈ ਹੈ supneya da ghar, ਉਹਨਾਂ ਸਾਰਿਆਂ ਨੂੰ ਤੇ ਜਿੰਨੇ ਵੀ ਭੈਣ ਭਰਾ ਸਾਡੀ ਇਸ ਵੀਡੀਓ ਨੂੰ ਦੇਖਦੇ ਆ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਆਪਾਂ ਹੁਣ ਜੇ ਸੇਵਾ ਕਰਨੀ ਆ ਤਾਂ ਫਿਜ਼ੀਕਲੀ ਕਰੀਏ, ਜਾ ਕੇ ਉੱਥੇ ਹੱਥੀਂ ਸੇਵਾ ਕਰਾਈਏ ਉਹਨਾਂ ਲੋਕਾਂ ਦੇ ਨਾਲ। ਤੇ ਅੱਜ ਦੇ ਕੈਂਪ ਦੇ ਵਿੱਚ ਜਿੰਨੇ ਵੀ ਭੈਣ ਭਰਾ ਸਾਡੇ ਕੋਲੇ ਅੱਜ ਦਵਾਈਆਂ ਲੈਣ ਆ ਰਹੇ ਆ, ਉਹਨਾਂ ਨੂੰ ਬੇਨਤੀ ਹੱਥ ਜੋੜ ਕੇ ਵੀ ਆਪਾਂ ਅੱਜ ਦੇ ਕੈਂਪ ਵਿੱਚ, ਪਿਛਲੇ 6 ਕੈਂਪ ਤੋਂ ਲਗਾਤਾਰ ਮੀਂਹ ਪੈ ਰਿਹਾ ਸੀ, ਅੱਜ ਪਹਿਲਾ ਕੈਂਪ ਆ ਆਪਣਾ ਜਿਹੜਾ ਬਾਰਿਸ਼ ਨਹੀਂ ਹੋ ਰਹੀ। ਨਹੀਂ ਤਾਂ ਹਰ ਕੈਂਪ ਦੇ ਵਿੱਚ ਮੀਂਹ ਨਾਲ ਹੀ ਸ਼ੁਰੂਆਤ ਹੁੰਦੀ ਸੀ, ਸਾਰਾ ਦਿਨ ਉਸੇ ਤਰ੍ਹਾਂ ਹੀ ਕੈਂਪ ਲੱਗਦਾ ਸੀ। ਤੇ ਅਰਦਾਸ ਕਰੀਏ ਆਪਾਂ ਸਾਰੇ, ਸੱਚੇ ਪਾਤਸ਼ਾਹ waheguru ਕਿਰਪਾ ਕਰਨ। ਹੁਣ ਇਹ ਜਿਹੜਾ ਮੀਂਹ ਦਾ ਇੱਦਾਂ ਦੇ ਹਾਲਾਤ ਬਣੇ ਆ, ਇਹ waheguru ਕਿਰਪਾ ਕਰਨ ਬੰਦ ਹੋਣ, ਸੱਚੇ ਪਾਤਸ਼ਾਹ ਮਿਹਰ ਕਰਨ। ਪਿੱਛੋਂ ਜਿਹੜਾ ਪਾਣੀ ਆ ਰਿਹਾ ਉਹ ਘਟੇ ਕਿਸੇ ਤਰੀਕੇ, ਤਾਂ ਜੋ ਖੇਤ ਖਾਲੀ ਹੋਣ। ਇਹ ਸਾਰੇ ਆਪਾਂ ਭੈਣ ਭਰਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੀਏ। ਕੋਈ ਅੱਲਾ, ਕੋਈ ਰਾਮ, ਕੋਈ waheguru, ਕੋਈ ਭਗਵਾਨ, ਆਪਾਂ ਅਲੱਗ-ਅਲੱਗ ਨਾਵਾਂ ਨਾਲ ਪੁਕਾਰਦੇ ਹਾਂ, ਉਹਨਾਂ ਦੇ ਚਰਨਾਂ 'ਚ ਸਾਰੇ ਆਪਾਂ ਅਰਦਾਸ ਬੇਨਤੀ ਕਰੀਏ। ਤੇ ਅੱਜ ਕੈਂਪ ਦੀ ਸ਼ੁਰੂਆਤ ਜਿਵੇਂ ਆਪਾਂ ਅਕਸਰ ਕਰਦੇ ਹਾਂ, ਆਪਾਂ ਪਹਿਲਾਂ ਅਰਦਾਸ ਕਰਕੇ ਗੁਰੂ ਮਹਾਰਾਜ ਦਾ ਨਾਮ ਲੈ ਕੇ ਸ਼ੁਕਰਾਨਾ ਕਰਕੇ ਅੱਜ ਦੇ ਕੈਂਪ ਦੀ ਸ਼ੁਰੂਆਤ ਕਰਾਂਗੇ।
ਪਹਿਲਾਂ ਆਪਾਂ ਹੁਣ ਸਾਰੇ ਅਰਦਾਸ 'ਚ ਸ਼ਾਮਲ ਹੋਈਏ।
waheguru waheguru. ਅਰਦਾਸ। ਇੱਕ ਓੰਕਾਰ ਸ੍ਰੀ waheguru ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਨੇ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਇ। ਅਰਜਨ ਹਰਿ ਗੋਬਿੰਦ ਨਾਉ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿ ਡਿਠੇ ਸਭ ਦੁਖ ਜਾਇ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ। ਸਭ ਥਾਇ ਸੁਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਂ ਸੁਹਾਇ। ਦਸਾਂ ਪਾਤਸ਼ਾਹ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ waheguru.
ਗੁਰੂ ਸਾਹਿਬ ਦਾ ਸ਼ੁਕਰਾਨਾ ਕਰਕੇ ਕੈਂਪ ਦੀ ਸ਼ੁਰੂਆਤ ਕੀਤੀ ਆ। ਜਿੰਨੇ ਵੀ ਭੈਣ ਭਰਾ ਅੱਜ ਇਸ ਕੈਂਪ ਦੇ ਵਿੱਚ ਆਏ ਨੇ, ਜਿਨ੍ਹਾਂ ਦੇ ਕੋਲੇ ਪੁਰਾਣੀਆਂ ਦਵਾਈਆਂ ਬਚੀਆਂ ਹੋਈਆਂ ਹੁੰਦੀਆਂ, ਇੱਕ ਤਾਂ ਉਹ ਜ਼ਰੂਰ ਵਾਪਸ ਕਰਕੇ ਜਾਇਆ ਕਰੋ ਤਾਂ ਜੋ ਉਹ ਦਵਾਈਆਂ ਫੇਰ ਤੋਂ ਕੰਮ ਆ ਸਕਣ, ਉਹ ਦਵਾਈਆਂ ਫੇਰ ਕਿਸੇ ਦੇ ਕੰਮ ਆ ਸਕਣ। ਇੱਕ ਜਿੰਨੇ ਭੈਣ ਭਰਾ ਕੈਂਪ 'ਚ ਆਉਂਦੇ ਨੇ, ਬੇਨਤੀ ਆ ਸਾਡੇ ਨਾਲ ਸੇਵਾ ਜ਼ਰੂਰ ਕਰਾਇਆ ਕਰੋ। ਕੋਈ ਵੀ ਸੇਵਾ, ਕੋਈ ਪ੍ਰਸ਼ਾਦਾ ਵਰਤਾਉਣਾ, ਕੋਈ ਇੱਕ ਦਿਨ ਪਹਿਲਾਂ ਆ ਜਾਇਆ ਕਰੋ। ਜਿਹੜੇ ਵੀਰ ਠੀਕ ਹੋ ਗਏ ਆ ਜਾਂ ਭੈਣਾਂ ਠੀਕ ਹੋ ਗਈਆਂ, ਬਿਸਤਰੇ ਮੰਜੇ ਲਵਾਉਣੇ ਆ, ਪ੍ਰਸ਼ਾਦਾ ਤਿਆਰ ਕਰਵਾਉਣਾ ਵਾ, ਫਿਰ ਕੁਰਸੀਆਂ ਲਾਉਣੀਆਂ, ਨਾਲ ਦਵਾਈਆਂ ਵਰਤਾਉਣੀਆਂ, ਬਹੁਤ ਕਾਰਜ ਨੇ ਜਿਹੜੇ ਸਾਨੂੰ ਇੱਥੇ ਦਿਹਾੜੀਏ ਰੱਖ ਕੇ ਕਰਾਉਣੇ ਪੈਂਦੇ, ਜਿਹੜੀ ਲੇਬਰ ਅਸੀਂ ਉਹਨਾਂ ਨੂੰ ਦਿਹਾੜੀ ਦੇ ਕੇ ਕਰਵਾਉਂਦੇ ਹਾਂ ਕੰਮ। ਤੇ ਇਸ ਕਰਕੇ ਬੇਨਤੀ ਹੈ ਵੀ ਜੇ ਉਹ ਦਿਹਾੜੀਏ ਰੱਖਣ ਦੀ ਬਜਾਏ ਤੁਸੀਂ ਸਾਨੂੰ ਆਪਣੇ ਨਾਮ ਪਤੇ ਲਿਖਾ ਦੇਵੋ, ਆਪਣੇ ਫੋਨ ਨੰਬਰ ਲਿਖਾ ਦੇਵੋ। ਆਪਣੇ ਕੋਲੇ ਮੰਨ ਲਓ 100 150 ਬੰਦੇ ਦਾ ਨਾਮ ਦਰਜ ਹੋ ਜਾਵੇ, ਫੋਨ ਨੰਬਰ ਦਰਜ ਹੋ ਜਾਵੇ, ਤੇ ਅਸੀਂ ਤੁਹਾਨੂੰ ਉਸ ਹਿਸਾਬ ਨਾਲ ਡਿਊਟੀਆਂ ਦੇ ਦਈਏ ਵੀ ਕੋਈ ਕੱਪੜਿਆਂ ਤੇ, ਕੋਈ ਭਾਂਡਿਆਂ ਤੇ, ਕੋਈ ਪ੍ਰਸ਼ਾਦੇ ਤੇ, ਕੋਈ ਬਿਸਤਰਿਆਂ ਤੇ, ਤਾਂ ਜੋ ਫਿਰ ਜਿਹੜੇ ਉਹ ਦਿਹਾੜੀਏ ਰੱਖਦੇ ਆਪਾਂ ਉਹਨਾਂ ਨੂੰ ਲਿਆਉਣ ਦੀ ਲੋੜ ਨਾ ਪਵੇ। ਇਹ ਆਪਾਂ ਰਲ ਮਿਲ ਕੇ ਕਾਰਜ ਕਰੀਏ। ਜਿਹੜਾ ਇਹ supneya da ghar ਵਿੱਚ ਦਵਾਈਆਂ ਦਾ ਲੰਗਰ ਲੱਗਦਾ, ਇਹ ਵੀ ਤੁਹਾਡੇ ਸਾਰੇ ਭੈਣਾਂ ਭਰਾਵਾਂ ਦੇ ਸਹਿਯੋਗ ਨਾਲ ਹੀ ਆ, ਕਿਉਂਕਿ ਕਰੀਬ 3500 ਮਰੀਜ਼ ਇੱਕ ਵਾਰ ਜਿਹੜਾ ਲੰਗਰ ਲੱਗਦਾ ਉਹਦੇ ਵਿੱਚ ਆਉਂਦਾ ਤੇ 14 ਦਿਨਾਂ ਬਾਅਦ ਦੂਸਰਾ ਲੰਗਰ ਫੇਰ ਲੱਗਦਾ। ਮਤਲਬ ਇਹ 28 ਦਿਨਾਂ 'ਚ ਦੋ ਕੈਂਪ ਲੱਗ ਜਾਂਦੇ ਆਪਣੇ ਘਰ 'ਚ, ਤੇ ਦੋਨਾਂ ਕੈਂਪਾਂ 'ਚ ਕਰੀਬ 7000 ਤੋਂ ਵੱਧ 72 7300 ਪੇਸ਼ੈਂਟ ਆ ਜਿਹੜਾ ਉਹ ਦਵਾਈਆਂ ਲੈ ਕੇ ਜਾਂਦਾ। ਮਹੀਨੇ ਮਹੀਨੇ ਦੀ ਦਵਾਈ ਦਿੱਤੀ ਜਾਂਦੀ ਆ। ਜਿਹੜੇ ਲੋਕ ਮੈਂਟਲੀ ਅਪਸੈਟ ਸੀ, ਘਰਾਂ 'ਚ ਸੰਗਲਾਂ ਨਾਲ ਬੰਨੇ ਸੀ, ਕਮਰਿਆਂ 'ਚ ਬੰਦ ਸੀ ਜਾਂ ਸੜਕਾਂ 'ਚ ਦਰ ਦਰ ਦੀਆਂ ਠੋਕਰਾਂ ਖਾਣ ਨੂੰ ਮਜਬੂਰ ਸੀ, ਅੱਜ ਉਹ ਬਹੁਤ ਸਾਰੇ ਵੀਰ, ਬਾਪੂ, ਬਜ਼ੁਰਗ, ਸਾਡੀਆਂ ਮਾਵਾਂ, ਭੈਣਾਂ, ਬੱਚੇ ਠੀਕ ਹੋ ਰਹੇ ਨੇ।
ਜਿਹੜੇ ਜਨਮ ਤੋਂ ਮੰਦਬੁੱਧੀ ਬੱਚੇ ਆ, ਬੋਲ ਨਹੀਂ ਸਕਦੇ, ਸੁਣ ਨਹੀਂ ਸਕਦੇ, ਤੁਰ ਨਹੀਂ ਸਕਦੇ, ਉਹਨਾਂ ਦੀਆਂ ਥੈਰੇਪੀਆਂ ਕਰਾਈਆਂ ਜਾਂਦੀਆਂ। ਜਿਹੜੇ ਬੱਚਿਆਂ ਦੇ ਕੋਈ ਟੈਸਟ ਹੀ ਨਹੀਂ ਕਰਾ ਸਕੇ ਮਾਂ ਪਿਓ, ਮਹਿੰਗੇ ਟੈਸਟ ਸੀ 5-5, 6-6 ਹਜ਼ਾਰ ਦੇ, 8-8 ਹਜ਼ਾਰ ਦੀਆਂ MRIਆਂ, ਉਹ ਹਰ ਮਹੀਨੇ 20-20, 25-25 ਬੱਚਿਆਂ ਦੀਆਂ MRIਆਂ ਕਰਾਈਆਂ ਜਾਂਦੀਆਂ। ਫਿਰ ਇਸੇ ਤਰ੍ਹਾਂ ਜਿਹੜੇ ਲੋਕ ਵਹਿਮਾਂ ਭਰਮਾਂ 'ਚ ਪਏ ਹੋਏ ਸੀ, ਕੋਈ ਕਿਸੇ ਦੇ ਡੇਰੇ 'ਤੇ ਜਾ ਕੇ ਮੱਥੇ ਰਗੜੀ ਜਾਂਦਾ ਸੀ, ਕੋਈ ਚੌਂਕੀਆਂ ਭਰੀ ਜਾਂਦਾ ਸੀ, ਕੋਈ ਭੂਤਾਂ ਸਮਝ ਕੇ ਭੂਤਾਂ ਪ੍ਰੇਤਾਂ ਦੇ ਉਹ ਕਰਾਈ ਜਾਂਦਾ ਸੀ ਟੂਣੇ ਟਾਮਣੇ, ਉਹ ਸਾਰੇ ਲੋਕ ਅੱਜ ਠੀਕ ਹੋ ਰਹੇ ਨੇ ਬਾਬੇ ਨਾਨਕ ਦੇ ਲੰਗਰ ਦੇ ਵਿੱਚ ਆ ਕੇ। ਕਿਉਂਕਿ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਲਾਇਆ ਹੋਇਆ ਲੰਗਰ 20 ਰੁਪਈਆਂ ਦਾ, ਅੱਜ ਇਹ ਦਵਾਈਆਂ ਦਾ ਲੰਗਰ ਚੱਲਦਾ। ਇਹ ਦਵਾਈਆਂ ਦੇ ਲੰਗਰ ਦੇ ਵਿੱਚ ਜਿੰਨੇ ਵੀ ਭੈਣ ਭਰਾ ਆਉਂਦੇ ਨੇ, ਸਾਡੇ ਸੱਚੇ ਪਾਤਸ਼ਾਹ waheguru ਦੀ ਐਡੀ ਕਿਰਪਾ supneya da ghar 'ਚ ਹਰ ਇੱਕ ਮੈਂਬਰ ਠੀਕ ਹੋ ਰਿਹਾ। ਐਸਾ ਕੋਈ ਕੇਸ ਨਹੀਂ ਜਿਹੜਾ ਪਿਛਲੇ 8 ਸਾਲਾਂ ਤੋਂ ਇਹ ਦਵਾਈਆਂ ਦੇ ਲੰਗਰ ਲੱਗਦੇ ਨੇ, 8 ਸਾਲਾਂ ਦੇ ਵਿੱਚ ਐਸਾ ਕੋਈ ਕੇਸ ਨਹੀਂ ਜਿਹੜਾ ਠੀਕ ਨਾ ਹੋਇਆ ਹੋਵੇ, ਜਿਹਨੂੰ ਫਰਕ ਨਾ ਪਿਆ ਹੋਵੇ। ਜਿਨ੍ਹਾਂ ਨੂੰ ਦੌਰੇ ਪੈਂਦੇ ਸੀ, ਦਿਨ 'ਚ 100-100 ਵਾਰ ਦੌਰਾ ਪੈ ਜਾਂਦਾ ਸੀ, ਉਹ ਵੀ ਠੀਕ ਹੋ ਗਏ ਨੇ। ਜਿਹੜੇ ਸੰਗਲਾਂ ਨਾਲ ਬੰਨੇ ਹੋਏ ਸੀ, ਉਹ ਵੀ ਸੇਵਾ ਕਰਾ ਰਹੇ ਨੇ। ਜਿਹੜੇ ਗੁੰਗੇ ਸੀ, ਬੋਲਦੇ ਨਹੀਂ ਸੀ, ਉਹ ਵੀ ਬੋਲਣ ਲੱਗ ਗਏ ਨੇ। ਜਿਹੜੇ ਚੱਲ ਫਿਰ ਨਹੀਂ ਸਕਦੇ ਸੀਗੇ, ਉਹ ਵੀ ਤੁਰਨ ਲੱਗ ਗਏ ਨੇ, ਉਹਨਾਂ ਦੀਆਂ ਥੈਰੇਪੀਆਂ ਹੋਈਆਂ। ਜਿਹੜੇ ਘਰ 'ਚ ਕੁੱਟਮਾਰ ਕਰਦੇ ਸੀ, ਭੰਨ ਤੋੜ ਕਰਦੇ ਸੀ, ਉਹਨਾਂ ਦਾ ਬਿਹੇਵ ਠੀਕ ਹੋ ਗਿਆ, ਉਹਨਾਂ ਦੇ ਬਿਹੇਵੀਅਰ ਥੈਰੇਪੀਆਂ ਹੋਈਆਂ, ਦਵਾਈਆਂ ਚੱਲੀਆਂ, ਅੱਜ ਉਹ ਮਾਂ ਪਿਓ ਦੇ ਆਗਿਆਕਾਰੀ ਹੋ ਗਏ ਨੇ। ਤਾਂ ਇਸ ਤਰ੍ਹਾਂ ਆਪਾਂ ਉਹਨਾਂ ਭੈਣਾਂ ਨੂੰ ਜਿਨ੍ਹਾਂ ਨੂੰ ਘਰਾਂ ਦੇ ਵਿੱਚ ਆਪਾਂ ਬੰਦ ਕਰੀ ਬੈਠੇ ਆ, ਉਹਨਾਂ ਭੈਣਾਂ ਨੂੰ ਵੀ ਦਵਾਈਆਂ ਦੇ ਨਾਲ ਜੋੜੀਏ, ਗੁਰੂ ਕੇ ਲੰਗਰਾਂ ਨਾਲ ਜੋੜੀਏ, ਉਹ ਵੀ ਠੀਕ ਹੋ ਕੇ ਆਪਣੇ ਜੀਵਨ ਦੇ ਵਿੱਚ ਅੱਗੇ ਵਧਣ, ਉਹ ਵੀ ਆਪਣਾ ਜੀਵਨ ਇੱਕ ਚੰਗੇ ਸੁਚੱਜੇ ਢੰਗ ਨਾਲ ਬਤੀਤ ਕਰ ਸਕਣ। ਇਸ ਕਰਕੇ ਕਈ ਪਰਿਵਾਰ ਇਸ ਤਰ੍ਹਾਂ ਦੇ ਆ ਜਿਹੜੇ ਗਰੀਬੀ ਕਰਕੇ ਜਾਂ ਕਿਸੇ ਘੱਟ ਜਾਣਕਾਰੀ ਕਰਕੇ ਉਹ ਇਹਨਾਂ ਕੈਂਪਾਂ 'ਚ ਜਾਂ ਇਹਨਾਂ ਗੁਰੂ ਕੇ ਲੰਗਰਾਂ 'ਚ ਦਵਾਈਆਂ ਲੈਣ ਲਈ ਨਹੀਂ ਪਹੁੰਚ ਸਕਦੇ। ਤਾਂ ਉਹਨਾਂ ਦੇ ਰਿਸ਼ਤੇਦਾਰ, ਭੈਣ ਭਰਾ ਜਿਹੜੇ ਸਾਡੀ ਵੀਡੀਓ ਦੇਖਦੇ ਆ, ਉਹਨਾਂ ਨੂੰ ਬੇਨਤੀ ਹੈ ਭਾਈ, ਤੁਸੀਂ ਉਹਨਾਂ ਲੋਕਾਂ ਨੂੰ ਜ਼ਰੂਰ ਲੈ ਕੇ ਆਓ ਤਾਂ ਜੋ ਇੱਥੇ ਦਵਾਈਆਂ ਦੇ ਲੰਗਰ 'ਚ ਆ ਕੇ ਉਹ ਵੀ ਲਾਹਾ ਪ੍ਰਾਪਤ ਕਰਨ। ਸਾਡੇ ਇੱਥੇ ਜਿਹੜਾ ਕੈਂਪ ਲੱਗਦਾ, ਉਹਦੇ 'ਚ ਆਉਣ ਤੋਂ ਪਹਿਲਾਂ ਇੱਕ ਵਾਰੀ ਰਜਿਸਟ੍ਰੇਸ਼ਨ ਕਰਾਉਣੀ ਪੈਂਦੀ ਆ, ਇੱਕ ਵਾਰੀ ਪਹਿਲਾਂ ਟੋਕਨ ਲੈਣਾ ਪੈਂਦਾ। ਟੋਕਨ ਲੈਣ ਵਾਸਤੇ ਜਿਹੜੇ ਆ ਨੰਬਰ ਸਕਰੀਨ ਤੇ ਦਿੱਤੇ ਆ, ਜਿਵੇਂ 0161 52 00071, ਇਹ ਨੰਬਰ ਤੇ ਤੁਸੀਂ ਫੋਨ ਕਰੋ। ਫੋਨ ਕਰਕੇ ਆਪਣੇ ਮਰੀਜ਼ ਦੀ ਸਮੱਸਿਆ ਦੱਸੋ ਤੇ ਅਸੀਂ ਤੁਹਾਨੂੰ ਇੱਕ ਟੋਕਨ ਨੰਬਰ ਦੇ ਦਾਂਗੇ। ਫਿਰ ਉਹ ਨੰਬਰ ਲੈ ਕੇ ਤੁਸੀਂ ਪਹੁੰਚਣਾ ਇੱਥੇ, ਕਿਉਂਕਿ ਜੇ ਬਿਨਾਂ ਟੋਕਨ ਤੋਂ ਆਉਂਗੇ ਤਾਂ ਡਾਕਟਰਾਂ ਨੇ ਤੁਹਾਡਾ ਚੈੱਕਅਪ ਨਹੀਂ ਕਰਨਾਗਾ। ਇਸ ਕਰਕੇ ਇਸ ਗੱਲ ਦਾ ਵੀ ਜ਼ਰੂਰ ਧਿਆਨ ਰੱਖੋ। ਔਰ ਜਿਹੜਾ ਕੋਈ ਲੋੜਵੰਦ ਹੈ, ਜਿਹਨੂੰ ਦਿਮਾਗੀ ਪ੍ਰੋਬਲਮ ਆ, ਦਿਮਾਗੀ ਦੌਰੇ ਪੈਂਦੇ ਆ, ਮੈਂਟਲੀ ਅਪਸੈਟ ਆ, ਕੋਈ ਕਿਸੇ ਵੀ ਰੂਪ 'ਚ ਦਿਮਾਗੀ ਸਮੱਸਿਆ, ਉਹਨੂੰ ਜ਼ਰੂਰ ਇਸ ਗੁਰੂ ਕੇ ਲੰਗਰਾਂ 'ਚ, ਇਸ ਕੈਂਪ ਦੇ ਵਿੱਚ ਲੈ ਕੇ ਆਵੋ, ਜਿੱਥੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਦੁਬਾਰਾ ਫੇਰ ਖੁਸ਼ੀਆਂ ਵਾਪਸ ਆ ਸਕਣ। ਤੇ ਅੱਜ ਦਾ ਸਾਡਾ ਇਹ ਕੈਂਪ ਆ ਜਿਹੜਾ ਹੜ੍ਹ ਪੀੜਤਾਂ ਨੂੰ ਸਮਰਪਿਤ ਆ ਜੀ। ਹੜ੍ਹ ਪੀੜਤਾਂ ਨੂੰ ਸਮਰਪਿਤ ਕਰਨ ਲਈ ਇਹ ਕੈਂਪ ਕੋਈ ਅਸੀਂ ਇੱਥੇ ਡੋਨੇਸ਼ਨ ਵਾਸਤੇ ਨਹੀਂ ਕਹਿ ਰਹੇ, ਨਾ ਅਸੀਂ ਕੋਈ ਪੈਸੇ ਵਾਸਤੇ ਕਹਿ ਰਹੇ ਹਾਂ ਵੀ ਕੋਈ ਸਾਨੂੰ ਇੱਥੇ ਪੈਸਾ ਦਿਓ, ਨਾ ਕੋਈ ਸਮਾਨ। ਅਸੀਂ ਤਾਂ ਸਿਰਫ ਇੱਕ ਤਾਂ ਅਰਦਾਸ ਕਰਨ ਨੂੰ ਬੇਨਤੀ ਕਰਦੇ ਹਾਂ ਵੀ ਅਰਦਾਸ ਕਰੀਏ ਆਪਾਂ, ਸੱਚੇ ਪਾਤਸ਼ਾਹ ਹੁਣ ਕਿਰਪਾ ਕਰਨ, ਹੁਣ ਮੀਂਹ ਨਾ ਪਵੇ, ਹੜ੍ਹਾਂ ਦਾ ਮਾਹੌਲ ਠੀਕ ਹੋਵੇ। ਤੇ ਇੱਕ ਬੇਨਤੀ ਕਰਦੇ ਹਾਂ ਵੀ ਤੁਸੀਂ ਆਪਣੇ ਹੱਥੀਂ ਜਾ ਕੇ ਉੱਥੇ ਲੋਕਾਂ ਦੀ ਮਦਦ ਕਰੋ। ਉੱਥੇ ਜਾ ਕੇ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਉਹਨਾਂ ਦੇ ਨਾਲ ਆਪਾਂ ਉਹਨਾਂ ਦੇ ਬਰਾਬਰ ਖੜੀਏ, ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਸੇਵਾ ਕਰੀਏ। ਤੇ ਇਹ ਸਾਡੀ ਬੇਨਤੀ ਨੂੰ ਜ਼ਰੂਰ ਕਬੂਲ ਕਰਿਓ। ਤੇ ਬਾਕੀ ਇੱਥੇ ਆਪਣੇ ਕੋਲੇ ਦਵਾਈਆਂ ਦਾ ਲੰਗਰ ਲੱਗਦਾ, ਮਹੀਨੇ ਦਾ ਕਰੀਬ 18 ਤੋਂ 19 ਲੱਖ ਰੁਪਏ ਦੀਆਂ ਦਵਾਈਆਂ ਆਉਂਦੀਆਂ। ਤੇ waheguru ਸੱਚੇ ਪਾਤਸ਼ਾਹ ਹੀ ਕਿਰਪਾ ਕਰਕੇ ਕਿਸੇ ਨਾ ਕਿਸੇ ਭੈਣ ਭਰਾ ਦੀ ਡਿਊਟੀ ਲਾਉਂਦੇ ਨੇ। ਪਰ ਹੁਣ ਪਿਛਲੇ 2-3 ਕੈਂਪਾਂ ਦੇ ਵਿੱਚ ਬੜੀ ਦਿੱਕਤ ਆਈ ਆ, ਦਵਾਈਆਂ ਉਸ ਹਿਸਾਬ ਨਾਲ ਸੰਗਤ ਵੱਲੋਂ ਸੇਵਾ ਨਹੀਂ ਆ ਰਹੀ ਜਿਸ ਹਿਸਾਬ ਨਾਲ ਦਵਾਈ ਲੈ ਕੇ ਆਉਣੀ ਪੈਂਦੀ ਆ। ਪਿਛਲੇ ਕੈਂਪ ਦਾ ਵੀ ਤੇ ਉਸ ਤੋਂ ਪਿਛਲੇ ਕੈਂਪ ਦਾ ਵੀ ਜਿਹੜਾ ਬੈਲੈਂਸ ਆ ਉਹ ਦੇਣ ਵਾਲਾ ਵਾ। ਤੇ ਬੇਨਤੀ ਆ ਵੀ ਜੇ ਕੋਈ ਭੈਣ ਭਰਾ ਦਵਾਈਆਂ ਦੇ ਲੰਗਰ 'ਚ ਸੇਵਾ ਕਰ ਸਕਦਾ ਉਹ ਵੀ ਜ਼ਰੂਰ ਕਰਿਓ, ਕਿਉਂਕਿ ਤੁਹਾਡੇ ਸਾਥ ਦੇ ਨਾਲ ਹੀ ਆ ਜਿਹੜਾ ਅੱਜ 7000 ਦੇ ਕਰੀਬ ਪੇਸ਼ੈਂਟ ਜਿਹੜਾ ਹਰ ਮਹੀਨੇ ਦਵਾਈ ਲੈ ਕੇ ਜਾਂਦਾ। ਸਾਡੀ ਔਕਾਤ ਨਹੀਂ ਸੀ ਵੀ ਅਸੀਂ 7 ਬੰਦਿਆਂ ਨੂੰ ਪ੍ਰਸ਼ਾਦਾ ਵੀ ਛਕਾ ਸਕੀਏ, ਸਾਡੀ ਔਕਾਤ ਨਹੀਂ ਸੀ ਵੀ ਅਸੀਂ ਕੋਈ ਸੇਵਾ ਕਰੀਏ। ਅਸੀਂ ਤਾਂ ਕਲਯੁਗੀ ਪਾਪੀ ਚੋਰ ਉਚੱਕੇ ਸੀ। ਸੱਚੇ ਪਾਤਸ਼ਾਹ ਨੇ ਪਤਾ ਨਹੀਂ ਕਿਹੜੇ ਚੰਗੇ ਕਰਮਾਂ ਦਾ ਸਾਨੂੰ ਫਲ ਦਿੱਤਾ ਜਿਹੜੀ ਇਹ ਸੇਵਾ ਬਖਸ਼ੀ ਆ। ਪਰ ਇਹ ਤੁਹਾਡੇ ਸਾਥ ਨਾਲ, ਤੁਹਾਡੇ ਸਹਿਯੋਗ ਨਾਲ, ਸਭ ਸੱਚੇ ਪਾਤਸ਼ਾਹ ਦੀ ਮਿਹਰ ਨਾਲ ਹੋ ਰਿਹਾ। ਤੇ ਅੱਜ ਦਾ ਕੈਂਪ ਜਿਵੇਂ ਤੁਸੀਂ ਦੇਖੋ ਕਿਵੇਂ ਸੰਗਤਾਂ ਆਈਆਂ, ਡਾਕਟਰ ਚੈੱਕਅਪ ਕਰ ਰਹੇ ਨੇ। ਡਾਕਟਰ ਸਾਡੇ ਕੋਲੇ ਸਾਡੇ ਅਨੀਸ਼ ਸੇਠੀ ਜੀ ਸਾਈਕੈਟਰਿਕ ਡਾਕਟਰ ਨੇ, ਡਾਕਟਰ ਰਾਘਵ ਅਰੋੜਾ ਜੀ ਇਹ ਵੀ ਸਾਈਕੈਟਰਿਕ ਡਾਕਟਰ ਨੇ, ਡਾਕਟਰ ਅਭਿਸ਼ੇਕ ਗੁਪਤਾ ਜੀ ਇਹ ਵੀ ਸਾਈਕੈਟਰਿਕ ਡਾਕਟਰ ਨੇ, ਇਸੇ ਤਰ੍ਹਾਂ ਡਾਕਟਰ ਮਮਤਾ ਸਿੰਗਲਾ ਇਹ ਵੀ ਸਾਈਕੈਟਰਿਕ ਡਾਕਟਰ ਨੇ, ਤੇ ਡਾਕਟਰ ਆਪਣੇ ਜਸਪ੍ਰੀਤ ਸਿੰਘ ਜੀ ਇਹ ਵੀ ਸਾਈਕੈਟਰਿਕ ਡਾਕਟਰ ਨੇ। ਇਹ ਸਾਡੇ ਕੋਲੇ 5 ਡਾਕਟਰ ਜਿਹੜੇ ਦਿਮਾਗ ਦੇ, ਡਾਕਟਰ ਗੁਰਪ੍ਰੀਤ ਕੋਚਰ ਬੱਚਿਆਂ ਦੇ ਡਾਕਟਰ ਨੇ, ਡਾਕਟਰ ਪ੍ਰਨੀਤ ਕੌਰ ਉਹ ਵੀ ਬੱਚਿਆਂ ਦੇ ਡਾਕਟਰ ਨੇ। ਇਸ ਤਰ੍ਹਾਂ ਅਸੀਂ ਆਪਣੇ ਵੱਲੋਂ ਸੱਚੇ ਪਾਤਸ਼ਾਹ ਨੇ ਜਿੰਨੀ ਸਾਨੂੰ ਸਰੀਰਕ ਤੌਰ ਤੇ ਸੇਵਾ ਬਖਸ਼ੀ ਅਸੀਂ ਕਰਦੇ ਹਾਂ, ਪਰ ਬਾਕੀ ਸਭ ਰੱਬ ਵਰਗੇ ਇਹਨਾਂ ਡਾਕਟਰਾਂ ਦੀ, ਤੁਹਾਡੀਆਂ ਦੁਆਵਾਂ ਦੀ, ਤੁਹਾਡੀਆਂ ਅਸੀਸਾਂ ਦੀ ਦਤਕਾਰ ਨਾਲ ਹੀ ਚੱਲਦਾ। ਨਹੀਂ ਤਾਂ ਐਡੇ ਵੱਡੇ ਪ੍ਰਬੰਧ ਸਾਡੀ ਕੋਈ ਔਕਾਤ ਨਹੀਂ ਸੀ ਵੀ ਅਸੀਂ ਕਰ ਸਕੀਏ। ਤੇ ਅੱਗੋਂ ਸੱਚੇ ਪਾਤਸ਼ਾਹ ਕਿਰਪਾ ਕਰਨ, ਇਹ ਸੇਵਾਵਾਂ ਨਿਰੰਤਰ ਇਸੇ ਤਰ੍ਹਾਂ ਚੱਲਦੀਆਂ ਰਹਿਣ। ਅੱਜ ਜਿਵੇਂ ਹੁਣ ਸ਼ਾਮ ਨੂੰ ਜਿਹੜੇ ਪੇਸ਼ੈਂਟ ਰੱਖੇ ਆ, ਤੁਸੀਂ ਦੇਖੋ ਜਿਹੜੇ ਮਰੀਜ਼ਾਂ ਨੂੰ ਭਰਤੀ ਕੀਤਾ ਗਿਆ, ਸੰਗਲ ਨਾਲ ਬੰਨ੍ਹ ਕੇ ਲਿਆਂਦਾ ਸੀ ਵੀਰ ਨੂੰ। ਅੱਜ ਪਰਿਵਾਰ ਦੇ ਵਿੱਚ ਐਸੇ ਮੈਂਬਰ ਨੇ ਜਿਹੜੇ ਵਿਚਾਰੇ ਆਪਣੇ ਭੈਣ ਭਰਾ ਦੀ ਮਦਦ ਵੀ ਨਹੀਂ ਕਰ ਪਾਉਂਦੇ, ਕਿਉਂਕਿ ਉਹ ਮੈਂਟਲੀ ਅਪਸੈਟ ਆ, ਕਿਸੇ ਨੇ ਕਹਿਤਾ ਇਹਦੇ 'ਚ ਭੂਤ ਆਉਂਦੀ ਆ, ਉਹਨੂੰ ਸੰਗਲ ਨਾਲ ਬੰਨ੍ਹ ਕੇ ਕਮਰੇ 'ਚ ਬੰਦ ਕਰੀ ਬੈਠੇ ਆ। ਸਾਲਾਂ ਬੱਧੀ ਸਮਾਂ ਬੀਤ ਗਿਆ ਤੇ ਉਹੀ ਬੰਦੇ ਠੀਕ ਹੁੰਦੇ ਨੇ ਇਹਨਾਂ ਗੁਰੂ ਕੇ ਲੰਗਰਾਂ 'ਚੋਂ ਦਵਾਈਆਂ ਛਕ ਕੇ, ਜਿਨ੍ਹਾਂ ਨੂੰ ਮਾਂ ਪਿਓ ਜਾਂ ਭੈਣ ਭਰਾ ਇਸ ਗੱਲ ਨਾਲ ਸੰਗਲ ਨਾਲ ਬੰਨ੍ਹ ਦਿੰਦੇ ਆ ਵੀ ਹੁਣ ਕਦੇ ਠੀਕ ਨਹੀਂ ਹੋਣਾ। ਤੇ ਅੱਜ ਦੇ ਕੈਂਪ ਵਿੱਚ ਸਾਡੇ ਕੋਲੇ ਟੋਟਲ 3532 ਪੇਸ਼ੈਂਟ ਆਏ, ਜਿਹਦੇ ਵਿੱਚੋਂ 1800 ਪੇਸ਼ੈਂਟ ਸੀ ਜਿਹੜੇ 1866 OPDਆਂ ਕੀਤੀਆਂ ਗਈਆਂ ਤੇ 123 ਬੱਚਿਆਂ ਦੀ OPD ਹੋਈ ਆ। ਤੇ ਰਿਪੀਟ ਦਵਾਈਆਂ ਜਿਹੜੀਆਂ 1490 ਦੀਆਂ ਕੀਤੀਆਂ ਗਈਆਂ ਵੱਡਿਆਂ ਦੀਆਂ, 53 ਬੱਚਿਆਂ ਦੀਆਂ ਕੀਤੀਆਂ ਗਈਆਂ। ਤੇ ਇਹ ਟੋਟਲ 3532 ਪੇਸ਼ੈਂਟ ਸੀ ਜਿਹੜੇ ਅੱਜ ਦਵਾਈਆਂ ਲੈ ਕੇ ਜਾ ਰਹੇ ਨੇ। ਤੇ ਸੱਚੇ ਪਾਤਸ਼ਾਹ ਕਿਰਪਾ ਕਰਨ। ਇੱਕ ਬੜੀ ਤਕਲੀਫ ਹੁੰਦੀ ਆ, ਜਿਵੇਂ ਰਜਿਸਟ੍ਰੇਸ਼ਨ ਹੁੰਦੀ ਆ, ਸਾਨੂੰ ਇੱਕ ਦਿਨ ਪਹਿਲਾਂ ਜਾਂ 10 ਦਿਨ ਪਹਿਲਾਂ ਲੋਕ ਟੋਕਨ ਲੈਂਦੇ ਆ ਫੋਨ ਕਰਕੇ। 379 ਬੰਦਿਆਂ ਨੇ ਟੋਕਨ ਲਿਆ ਸਾਤੋਂ, ਉਹਨਾਂ ਨੇ ਦੱਸਿਆ ਮੈਂਟਲੀ ਸਮੱਸਿਆ ਸਾਡੇ ਮਰੀਜ਼ ਦੀ, ਟੋਕਨ ਲੈ ਲਿਆ, ਪਰ ਆਏ 279 ਹੋਈ ਆ, ਮਤਲਬ 100 ਬੰਦਾ ਆਇਆ ਨਹੀਂ। ਤੇ ਉਹ ਬੰਦਿਆਂ ਨੂੰ ਬੇਨਤੀ ਹੈ ਜਿਹੜੇ ਆਸ-ਪਾਸ ਨੇ, ਜਿਨ੍ਹਾਂ ਨੇ ਲੈ ਕੇ ਆਉਣਾ ਸੀ, ਕਈ ਵਾਰੀ ਕੋਈ ਮਿਸ ਹੋ ਜਾਂਦਾ, ਅਗਲੇ ਕੈਂਪ ਤੇ ਜ਼ਰੂਰ ਲੈ ਆਇਆ ਕਰੋ ਬਾਈ। ਕੋਈ ਬੰਦਾ ਅਧੂਰਾ ਨਾ ਰਹਿ ਜੇ ਵਿਚਾਰਾ, ਇਲਾਜ ਤੋਂ ਬਿਨਾਂ ਨਾ ਰਹਿ ਜੇ ਕੋਈ ਵੀਰ ਭਰਾ ਜਿਹਦੀ ਸਮੱਸਿਆ ਜ਼ਿੰਦਗੀ ਦੇ ਵਿੱਚ ਠੀਕ ਹੋ ਸਕਦੀ ਆ, ਪਰ ਆਪਾਂ ਕਿਸੇ ਕਾਰਨ ਉਹਨੂੰ ਇੱਥੇ ਤੱਕ ਪਹੁੰਚਾ ਨਾ ਸਕੀਏ। ਤੇ ਅੱਜ ਇਸ ਸਾਲ ਦਾ 2025 ਦਾ 18ਵਾਂ ਕੈਂਪ ਆ ਤੇ ਗੁਰੂ ਸਾਹਿਬ ਕਿਰਪਾ ਕਰਨ ਸੱਚੇ ਪਾਤਸ਼ਾਹ, ਇੱਥੇ ਜਿੰਨੇ ਵੀ ਅੱਜ ਮੈਂਬਰ ਆਏ ਨੇ ਠੀਕ ਹੋ ਕੇ ਆਪੋ ਆਪਣੇ ਘਰਾਂ ਨੂੰ ਜਾਣ, ਤੰਦਰੁਸਤ ਹੋਣ, ਚੜ੍ਹਦੀ ਕਲਾ ਵਿੱਚ ਹੋਣ। ਤੇ ਅੱਜ ਦਾ ਜਿਹੜਾ ਕੈਂਪ 18ਵਾਂ, ਉਹਨੂੰ ਵਿੱਚ ਪਾ ਕੇ ਕੁੱਲ OPD ਹੈ ਜਿਹੜੀ ਹੁਣ ਤੱਕਰ ਦੀ 58,775 ਬੰਦਿਆਂ ਦੀ। ਇਹ 18 ਕੈਂਪਾਂ ਦੇ ਵਿੱਚ 58,775, ਲਗਭਗ 60,000 ਬੰਦੇ ਨੂੰ ਆ 8-9 ਮਹੀਨਿਆਂ ਦੇ ਵਿੱਚ, 8 ਮਹੀਨਿਆਂ ਦੇ ਵਿੱਚ ਦਵਾਈਆਂ ਦੇ ਚੁੱਕੇ ਆ, ਜਿਹੜੇ ਵੀਰ ਦਿਮਾਗੀ ਅਪਸੈਟ ਸੀ, ਜਿਹੜੀਆਂ ਭੈਣਾਂ, ਬੱਚੇ, ਬੱਚੀਆਂ, ਬਾਪੂ, ਬਜ਼ੁਰਗ, ਮਾਵਾਂ ਦਿਮਾਗੀ ਬਿਮਾਰੀਆਂ ਤੋਂ ਪੀੜਤ ਸੀ। ਤੇ ਇਹ ਸੱਚੇ ਪਾਤਸ਼ਾਹ ਕਿਰਪਾ ਕਰਨ, ਇਹ ਕੈਂਪ, ਇਹ ਦਵਾਈਆਂ ਦੇ ਲੰਗਰ ਇਸੇ ਤਰ੍ਹਾਂ ਹੀ ਲੱਗਦੇ ਰਹਿਣ। ਤੇ ਤੁਹਾਡਾ ਸਾਥ ਦੀ ਲੋੜ ਆ, ਦਵਾਈਆਂ ਦੇ ਵਿੱਚ ਜ਼ਰੂਰ ਸਹਿਯੋਗ ਪਾਇਆ ਕਰੋ, ਹੱਥੀਂ ਸੇਵਾ ਕਰਾਉਣ 'ਚ ਇੱਥੇ ਆ ਕੇ ਜ਼ਰੂਰ ਸੇਵਾ ਪਾਇਆ ਕਰੋ, ਦੁੱਧ ਦੀ ਸੇਵਾ ਦੇ ਵਿੱਚ ਵੀ ਜ਼ਰੂਰ ਯੋਗਦਾਨ ਪਾਇਆ ਕਰੋ। ਹੁਣ ਅਗਲੇ ਕੁਝ ਕੈਂਪਾਂ 'ਚ ਠੰਡ ਬਹੁਤ ਹੋ ਜਾਣੀ ਆ ਤੇ ਜ਼ਰੂਰਤਾਂ ਵੀ ਬਦਲ ਜਾਣੀਆਂ ਸਾਰੀਆਂ, ਤੇ ਆਪਾਂ ਰਲ ਮਿਲ ਕੇ ਉਹਨਾਂ ਸਾਰੇ ਲੋਕਾਂ ਦਾ ਸਾਥ ਦਈਏ ਜਿਹੜੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਤਕਲੀਫ 'ਚ ਨੇ, ਜਿਹੜੇ ਹੜ੍ਹ ਨਾਲ ਪੀੜਤ ਨੇ, ਉਹਨਾਂ ਦਾ ਆਪਾਂ ਸਾਰੇ ਰਲ ਕੇ ਸਾਥ ਦਈਏ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।